ਲਿਆਉਂ ਗੱਡੀ ਹੈ ਨਹੀਂ ਤੇ ਇੱਥੋਂ ਜਾਣੀ ਤੀ ਆਪੂੰ ਟੈਂਕੂ ਚਲਾ ਕੇ ਨਹੀਂ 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 ਅੰਦਰ ਸਾਰੇ ਗੱਡੀ ਤੋੜ ਕੇ ਉੱਥੇ ਆ ਗਏ ਯਾਰ ਬਹੁਤ ਜਲਦੀ ਮੈਂ ਹੁੰਦਾ ਤੋੜੀ ਜਾਣਾ dan dah yeah. nah. Terima kasih telah घंटे वेट वेट वेट, वे तो वेट, वे तो वेट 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 आप वे मिनट मिनट साइलेंस कर कर लो लो यार एक है लेट मी गो ठीक फर्स्ट पहला काम ये था कि जो इंजन को कर दिया गया है आपकी तरह पहले भी दो तीन अधिकारी बोल के गए जब सिचुएशन ऐसी होती है तो वी कार्ड ठीक है कोई बात बट बट वी विल टॉक टू यू गिव मी 15 मिनट्स आई विल गेट बैक टू यू ओके ओके बाय थैंक यू या या मैं ही आके अब Okay, मैडम तो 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 भाई है। भाई है, तो तो आप दो बैठ करेंगे किसी र्यूमर में मच जाइए क्या है क्या जॉब सीमा बताएंगे सर वेट कर रहे हैं जाने दीजिए मुझको दस मिनट वेट कीजिए देखिए मैं अभी आया हूँ आपके सामने आया हूँ अंदर जाके देखने दीजिए देखते हैं सर आपकी अभी तक कोई बात हुई होगी अंदर मामले में हमें सभी सब लोग चार घंटे ਅਭੀ ਤੱਕ ਆਪ 4 ਘੰਟੇ ਕਾ ਬਾਤ ਕਰ ਰਹੇ ਆਪ 10 15 ਮਿੰਟ ਵਿੱਚ ਯਕੀਨ ਕਰੀਏ 10 15 ਮਿੰਟ دیਜੀ ਆਲ ਜਸਟ ਚੈੱਕ ਇਟ ਆਪ गेट बैक मैं भागने वालों में नहीं हूँ ठीक है यहाँ पे देखने दीजिए ना कहीं के लिए मैं कैसे ग्राउंड दूंगा थोड़ी दीजिए ना कहीं पहले मुझको जाकर देखने दीजिए आप ये फील कर देखिए सर बारह बजे भूखे खड़े हैं हमें

ਹਸਪਤਾਲ ਦੇ ਵਿੱਚ ਇੱਕ ਕੋਈ ਕੈਦੀ ਸੀਗਾ ਜਿਸ ਦਾ ਇਲਾਜ ਦੇ ਵਾਸਤੇ ਉਹ ਡਾਕਟਰ ਨੇ ਉਹਨੂੰ ਕਿਹਾ ਕਿ ਉਹਨੂੰ ਦਵਾਈ ਦੇ ਕੇ ਤੋਰਤਾ ਉਹਨਾਂ ਨੇ ਕਿਹਾ ਕਿ ਇਹਨੂੰ ਦਾਖਲ ਕਰਨਾ ਸੀ ਉਹ ਬੰਦਾ ਜਾ ਕੇ ਆਪਣੇ ਵਾਰਕ ਜਾ ਕੇ ਮਰ ਗਿਆ ਇਸ ਗੱਲ ਤੋਂ ਜਿਹੜੇ ਸੀ ਕੈਦੀ ਉਹ ਭੜ ਗਏ ਕਿ ਜੀ ਡਾਕਟਰ ਦੀ ਅਣਗਹਿਲੀ ਕਾਰਨ ਇਹ ਸਾਰੀ ਗੱਲ ਹੋਈ ਤੇ ਉਹਦੀ ਲਾਸ਼ ਜਿਹੜੀ ਹੈ ਅਜੇ ਉਹ ਉੱਥੇ ਹੀ ਪਈ ਹੈ ਉਸ ਤੋਂ ਬਾਅਦ ਜਦੋਂ ਜਿਹੜਾ ਐਡਮਿਨਿਸਟ੍ਰੇਸ਼ਨ ਸੀਗੀ ਉਦੀ ਪੋਸਟਮਾਰਟਮ ਕਰਵਾਸੋਰ ਕਰਵਾਤੇ ਦਨ ਉਹ ਸਾਰੇ ਜਿਹੜੇ ਸੀਗੇ ਇਹ ਜਿਹੜੇ ਇਨਮੇਟ ਸੀਗੇ ਉਹ ਇੱਕ ਜਿਹੜਾ ਮੌਬ ਦਾ ਰੂਪ ਧਾਰ ਕੇ ਉਹਨਾਂ ਨੇ ਆ ਕੇ ਜੇਲ੍ਹ ਦੇ ਜਿਹੜਾ ਸੀਗਾ ਪਹਿਲਾ ਮੇਨ ਜਿਹੜਾ ਅੰਦਰਲਾ ਜਿਹੜਾ ਬੈਰਕ ਸੀ ਉਹਨੂੰ ਤੋੜਿਆ ਫਿਰ ਜਿਹੜਾ ਮੇਨ ਗੇਟ ਸੀਗਾ ਜਿਹੜਾ ਦੋ ਗੇਟ ਹੁੰਦੇ ਨੇ ਕਿ ਇੱਕ ਪਹਿਲਾ ਇੱਕ ਖੁੱਲ੍ਹਦਾ ਫਿਰ ਦੂਜਾ ਖੁੱਲਦਾ ਇੱਕ ਨੂੰ ਕੋੜ ਕੇ ਉਧਰ ਪਾਸੇ ਆ ਗਏ ਸੀ ਉੱਥੇ ਪੰਨ ਕਰ ਸ਼ੀਸ਼ੇ ਤੋੜੇ ਬਹੁਤ ਕਾਫੀ ਨੁਕਸਾਨ ਕੀਤਾ ਦਨ ਉਹਨਾਂ ਤੋਂ ਬਚਾਉਣ ਵਾਸਤੇ ਕਿ ਜਿਹੜੇ ਤੋੜ ਕੇ ਭਜਰਾ ਜਾਣ ਸਾਰੇ then ਉਹ ਜਿਹੜਾ ਸੀਗਾ ਪੁਲਿਸ ਨੂੰ ਆਪਣਾ ਜੀ ਫਾਇਰਿੰਗ ਕਰਨੀ ਪਈ ਉਹ ਗਿੱਟਿਆਂ ਤੇ ਗੋਡਿਆਂ ਤੇ ਨੀਚੇ ਉਸ ਤੋਂ ਨੀਚੇ-ਨੀਚੇ ਉਹਦੇ ਵਿੱਚ 12-13 ਬੰਦੇ ਜਿਹੜੇ ਜਖਮੀ ਹੋਏ ਤੇ ਉਹ ਸਾਰੇ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਖਤਰੇ ਤੋਂ ਖਾਲੀ ਹੈ ਤੇ ਉਹ ਹਸਪਤਾਲਾਂ ਦੇ ਵਿੱਚ ਜਿੱਥੇ-ਜਿੱਥੇ ਉਹਨੂੰ ਲੋਡ ਸੀ ਉਹਨੂੰ ਦਾਖਲ ਕਰਵਾਤਾ ਗਿਆ ਕੁਝ ਨੂੰ ਦਾਖਲ ਉੱਥੇ ਰਾਜ ਕਰਕੇ ਡਿਸਚਾਰਜ ਜੋ ਲੋਕ ਡੈੱਡ ਕਿੰਨੀਆਂ ਡੈੱਡ ਕਿੰਨੀਆਂ ਹੈ ਜੀ ਤੇ ਡੈੱਡ ਜਿਹੜੀ ਹੈ ਇੱਕੋ ਹੀ ਬੰਦਾ ਜਿਹੜਾ ਜੋ ਜਿਹੜਾ ਉਹ ਕਹਿੰਦੇ ਨੇ ਕਿ ਡਾਕਟਰ ਦੀ ਨੈਗਲੀਜੈਂਸੀ ਕਰਕੇ ਉਹਦੇ ਕਰਕੇ ਇੱਕ ਬੰਦੇ ਦੀ ਡੈਥ ਹੈਗੀ ਤੇ ਦੂਜਾ ਜੇਲ ਦੇ ਜਿਹੜਾ ਜਿਹੜਾ ਪੈਰੀਫੇਰੀ ਵਾਲਾ ਏਰੀਆ ਉਹ ਕੰਟਰੋਲ ਕਰ ਲਿਆ ਤੇ ਦੂਸਰੇ ਦੇ ਵਿੱਚ ਅਜੇ ਉਹ ਜਾ ਰਹੇ ਨੇ ਉਹ ਕਹਿੰਦੇ ਜੀ ਅਸੀਂ ਜਿਹੜੇ ਨੇ ਕਿ ਅਸੀਂ ਗੱਲਬਾਤ ਕਰਨ ਨੂੰ ਤਿਆਰ ਨਹੀਂ ਉਹਨਾਂ ਨਾਲ ਦੋ ਤਿੰਨ ਵਾਰੀ ਗੱਲਬਾਤ ਕੀਤੀ ਹੈ ਤੇ ਨੈਗੋਸ਼ੀਏਟ ਕਰਨ ਦੀ ਗੱਲ ਕੀਤੀ ਹੈ ਲੇਕਿਨ ਜਿਹੜੇ ਬੰਦੇ ਉੱਥੇ ਰਾਈਟ ਥਿੰਕਿੰਗ ਵਾਲੇ ਨੇ ਸੈਂਸਿਬਲ ਬੰਦੇ ਨੇ ਉਹਨਾਂ ਦੇ 10-10 ਬੰਦਿਆਂ ਨੂੰ ਜਦੋਂ ਅਸੀਂ ਬੁਲਾ ਕੇ ਕਹਿੰਦੇ ਆ ਉਹ ਸਮਝਾਉਂਦੇ ਨੇ ਕਿ ਆਪਾਂ ਆਪਣੇ ਬਹਿਰ ਕੰਚ ਵਾਪਸ ਚਲੇ ਜਾਓ ਥੈਨ ਜਿਹੜੀ ਐਡਮਿਨਿਸਟ੍ਰੇਸ਼ਨ ਜਿਹੜੇ ਸਾਰੇ ਗ੍ਰੀਵੈਂਸ ਨੇ ਉਹ ਦੂਰ ਕਰ ਦੇਵਾਂਗੇ ਇੱਕ ਹੌਲਦਾਰ ਦੇ ਖਿਲਾਫ ਉਹਨਾਂ ਨੂੰ ਸੀਗਾ ਉਹਨੂੰ ਕਹਿ ਕੇ ਹੌਲਦਾਰ ਨੂੰ ਵੀ ਅਸੀਂ ਜੇ ਜਗਾ ਸਸਪੈਂਡ ਕਰ ਦੇਾਂਗੇ ਜੇ ਡਾਕਟਰ ਦੀ ਕੋਈ ਗਲਤੀ ਸਾਬਤ ਹੋ ਗਈ ਐਸਟੀਐਮ ਜਿਹੜੇ ਨੇਗੇ ਲੋਕ ਇਥੋਂ ਦੇ ਅਨੁਪਮ ਕਲੇ ਉਹ ਸਬ ਜੁਡੀਸ਼ੀਅਲ ਅਡਮਿਨਿਸਟਰੇਟ ਜਿਹੜੇ ਨੇ ਐਗਜ਼ੈਕਟਿਵ ਸੌਰੀ ਸਬ ਡਿਵੀਜ਼ਨਲ ਅਡਮਿਨਿਸਟਰੇਟ ਨੇ ਉਹ ਇਹਦੀ ਜੁਡੀਸ਼ੀਅਲ ਇਨਕੁਆਇਰੀ ਕਰਨਗੇ ਤੇ ਮੈਜਿਸਟ੍ਰੇਟ ਦੀ ਜਾਂਚ ਕਰਨਗੇ ਜਿਹੜੀ ਹੌਟੇ ਦੇ ਅੰਦਰੋਂ ਇਹ ਰਿਪੋਰਟ ਆਏਗੀ ਜਿਹੜਾ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਸਖਤ ਸਜ਼ਾ ਕੀਤੀ ਜਾ ਦੇਗੀ। ਬਾਰੇ ਕਿ ਰਿਯੂਮਰਸ ਬਹੁਤ ਹੈ ਕਿ ਕੈਜੂਲਟੀਆਂਸ ਕੋ ਲੈ ਕੇ ਉਸ ਨੂੰ ਪਲੇ ਕਰਦੀ ਹੈ। ਐਸੀ ਕਿਉਂਕਿ ਅੰਦਰ ਹਜੇ ਤੱਕ ਜਾ ਨਹੀਂ ਸਕੇ। ਉਹ ਨੇਗੋਸ਼ੀਏਸ਼ਨ ਚੱਲਦੇ ਆ। ਦੂਜੀ ਗੱਲ ਹੈ ਕਿ ਜਿਹੜੇ ਬੰਦੇ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਆ ਰਾਈਟ ਥਿੰਕਿੰਗ ਵਾਲੇ ਸੈਂਸਿਬਲ ਬੰਦੇ ਜਿਹੜੇ ਨੇ ਹਰ ਗਰੁੱਪ ਚੋਂ ਉਹਨਾਂ ਨੂੰ ਜਦੋਂ ਅਸੀਂ ਕਰਦਾ ਉਹ ਉਹਨਾਂ ਨੂੰ ਜਦੋਂ ਅਸੀਂ ਭੇਜਦੇ ਆ ਵਾਪਸ ਇਹ ਗੱਲਬਾਤ ਕਰਕੇ ਉਹ ਕਿਸੇ ਦਾ ਗਿੱਟਾ ਤੋੜਦੇ ਨੇ ਕਿਸੇ ਦਾ ਸਿਰ ਮਾਰਦੇ ਨੇ ਉਹਨੂੰ ਬਾਰਬਰਕ ਤਰੀਕੇ ਦੇ ਨਾਲ ਜ ਪੋਜੀਸ਼ਨ ਵੀ ਫਿਲਹਾਲ ਜਿਹੜੀ ਸਸਪੈਂਡ ਕੀਤੀ ਹੋਈ ਹੈ ਸਰ ਜੇਲ੍ਹ ਕਾ ਅਧਿਕਾਰੀ ਕੋ ਵੀ ਕੋਈ ਛੋਟ ਲੱਗੀ ਹਾਂ ਜੇ ਜੇ ਸਟੂਡੈਂਟ ਨੂੰ ਵੀ ਮੈਂ ਹੈਂਡਲ ਕੀਤਾ ਜੇ ਸਟੂਡੈਂਟ ਜਿਹੜਾ ਉਹਨੂੰ ਪੈਸੀਫਾਈ ਕਰਨ ਗਿਆ ਸੀ ਕਿ ਭਾਈ ਤੁਹਾਡੀ ਜਿਹੜੀ ਕੋਈ ਗੱਲ ਹੈ ਸਾਰੇ ਸੁਣਾਂਗੇ ਜਦੋਂ ਜੇ ਸਟੂਡੈਂਟ ਉਹਨਾਂ ਨੇ ਹੱਥੋਂ ਪਾਈ ਕਰਕੇ ਉਹਨੂੰ ਕੀਤਾ ਦਨ ਉਹ ਫਟਾਫਟ ਭੱਜ ਗਿਆ ਉਹਨੂੰ ਕੀ ਸਾਹਿਬ ਦੇ ਵਿੱਚ ਇੱਕ ਸੰਪੂਰਨ ਰੂਪ ਵਿੱਚ ਦੱਸਿਓ ਕਿ ਕੋਈ ਉਸ ਨੈਚੁਰਲ ਡੈਥ ਤੋਂ ਇਲਾਵਾ ਕਿ ਗੋਲੀਬਾਰੀ ਦੇ ਵਿੱਚ ਵੀ ਕੁਝ ਰੂਪ ਦੇ ਮੌਤ ਹੋਈ ਹੈ ਜਾਂ ਕੀ ਜਾਣਕਾਰੀ ਹੈ ਜੇ ਸਾਡੇ ਕਿਉਂਕਿ ਅੰਦਰ ਜਿਹੜਾ ਉਹ ਜਿਹੜਾ ਹੈਗੇ ਅੰਦਰਲੇ ਪੈਰੀਫੇਰੀ ਦੇ ਵਿੱਚ ਦੇਖੇ ਕਿ ਅਸੀਂ ਨਹੀਂ ਜਾਣ ਦਿੰਦੇ ਜਿੰਨੀ ਤੱਕ ਸਾਡੀਆਂ ਗੱਲਾਂ ਨਹੀਂ ਮੰਨਿਆ ਜਾਂਦੀਆਂ ਗੱਲਾਂ ਮੰਨਣ ਨੂੰ ਕਿਉਂਕਿ ਕੋਈ ਗਰੁੱਪ ਨਹੀਂ ਕੋਈ ਸ ਜੇ ਦੀ ਕੋਈ ਗੱਲ ਕਹੇ ਉਹਨੂੰ ਕਿ ਜੁਡੀਸ਼ੀਅਲ ਮੈਜਿਸਟ੍ਰੇਟ ਜਿਹੜੀ ਇਹ ਇਨਕੁਆਇਰੀ ਜਿਹੜੀ ਉਹਦੀ ਕਰਵਾ ਦਿੱਤੀ ਤੇ ਹੌਲਦਾਰ ਨੂੰ ਸਸਪੈਂਡ ਕਰਨ ਦਾ ਆਰਡਰ ਕਰ ਦਿੱਤਾ ਡਾਕਟਰ ਦੀ ਟਰਾਂਸਫਰ ਦਾ ਜਿਹੜਾ ਜਿਹਦੀ ਨੈਗਲੀਜੈਂਸ ਸੀਗੀ ਜੇ ਉਹਦੀ ਏਦੋਂ ਵੱਧ ਗੰਭੀਰਤਾ ਵਾਲੀ ਕੋਈ ਗੱਲ ਹੋਏ ਐਸਜੀਐਮ ਦੀ ਰਿਪੋਰਟ ਤੋਂ ਬਾਅਦ ਦੈਨ ਉਹਦੇ ਖਿਲਾਫ ਐਕਸ਼ਨ ਲਿਆ ਜਾਏਗਾ ਮਨ ਨੂੰ ਇਹ ਵੀ ਹੈ ਕਿ ਤੁਸੀਂ ਜਿਹੜੇ ਇੱਥੇ ਜੇਲ੍ਹ ਚ ਬੈਠੇ ਹੋ ਤੁਸੀਂ ਕਿਸੇ ਦੇ ਮਰਡਰ ਦਾ ਕੇਸ ਹੈ ਕਿਸੇ ਤੇ ਰੇਪ ਦਾ ਕੇਸ ਹੈ ਕਿਸੇ ਤੇ ਭੁੱਕੀ ਫੀਮ ਦਾ ਕੇਸ ਹੈ ਤੁਹਾਨੂੰ ਵੀ ਜਿਹੜੀ ਸਜ਼ਾ ਮਿਲੇਗੀ ਉਹ ਜੁਡੀਸ਼ੀਅਲ ਜਿਸਟਿਸ ਦੇ ਕੋਰਟ ਅਦਾਲਤਾਂ ਤੋਂ ਜਾਣ ਤੋਂ ਬਾਅਦ ਹੀ ਸਜ਼ਾ ਮਿਲੇਗੀ ਅਸੀਂ ਜੇ ਇਹਨਾਂ ਨੂੰ ਇਨਕੁਆਇਰੀ ਕਰਾਉਣ ਤੋਂ ਬਾਅਦ ਜੇ ਕੋਈ ਦੋਸ਼ੀ ਪਾਇਆ ਗਿਆ ਉਹਦੇ ਮੁਤਾਬਕ ਸਜ਼ਾ ਦੇਵਾਂਗੇ ਅਸੀਂ ਇੱਕਦਮ ਹੀ ਤਾਂ ਕੋਈ ਕਿਸੇ ਨੂੰ ਸਜ਼ਾ ਨਹੀਂ ਦੇ ਸਕਦੇ ਕਿਸੇ ਨੂੰ ਕੋਈ ਫਾਸੀ ਨਹੀਂ ਲਾ ਸਕਦੇ ਕੋਈ ਕੈਦ ਨਹੀਂ ਕਰ ਸਕਦੇ ਫਾਇਰਿੰਗ ਦੇ ਵਿੱਚ ਫਾਇਰਿੰਗ ਦੇ ਵਿੱਚ ਜਿਹੜੀ ਇਹ ਕੈਜ਼ੁਐਲਟੀ ਹੈ ਸਾਡੇ ਨੋਟਸ 'ਚ ਨਹੀਂ ਕੋਈ ਆ ਤਾਂ ਅਬੀ ਸਥਿਤੀ ਕੀ ਹੈ ਅਬੀ ਸਥਿਤੀ ਕੀ ਹੈ ਜੇਲ੍ਹ ਦੇ ਅੰਦਰ ਅਬੀ ਸਥਿਤੀ ਕੂਲ ਡਾਊਨ ਕੀਤੀ ਹੋਇਆ ਹੈ ਲੋਕਾਂ ਕੋਲ ਵੀ ਆ ਰਾਈਂਗ ਮੈਂ ਪੰਜਾਬੀ ਬੋਲੂਆਂ ਯਾਰ ਜੀ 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 ਠੀਕ ਹੈ ਠੀਕ ਤੇ ਕੂਲ ਡਾਊਨ ਕੀਤੀ ਹੋਇਆ ਹੈ ਲੇਕਿਨ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਕੋਈ ਐਸੀ ਨੌਬਤ ਨਾ ਆਏ ਕਿ ਪੀਸਫੁਲੀ ਹੀ ਜਿਹੜੀ ਇਹਨੂੰ ਉਸਨੇ ਜਿਹੜਾ ਹੈ ਬੈਰਕ ਤੋਂ ਬਾਹਰ ਕਿਦਾਂ ਆਏ ਹੋਏ ਸੀ ਸਾਰੇ ਜਿਹੜੇ ਗੱਦੀ ਹੈ ਤੇ ਬੈਰ ਤੋੜ ਕੇ ਆਏ ਜੀ ਬੈਰਕ ਤੋੜ ਕੇ ਆਏ ਨਾ ਜਦੋਂ ਸਾਰੇ ਬੈਰਕ ਦੇ ਅੰਦਰ ਨੇ ਜਿਹੜਾ 500 ਜਿਹੜਾ 500 ਬੰਦਾ ਆ ਗਿਆ ਉਹ ਬੈਰਕਾਂ ਤੋਂ ਬਾਹਰ ਨੇ ਜਿਹੜਾ ਐਡਮਿਨਿਸਟ੍ਰੇਟਿਵ ਬਲਾਕ ਹੈ ਉਹਦੇ ਅੰਦਰ ਨੇ ਤੇ ਉਹਨਾਂ ਨੂੰ ਪੁਸ਼ ਕਰਕੇ ਪਿੱਛੇ ਧੱਕ ਦਿੱਤਾ ਗਿਆ ਉਹਨਾਂ ਨੂੰ ਸਮਝਾ ਰਿਹਾ ਫੋਰਸ ਘਰ ਤੋਂ ਘਰ ਫੋਰਸ ਵਰਤਣ ਦੀ ਕੋਸ਼ਿਸ਼ ਕਰਾਂਗੇ ਕਿ ਨੇਗੋਸ਼ੀਏਸ਼ਨ ਦੇ ਨਾਲ ਹੀ ਡੀਜੀਪੀ ਸਾਹਿਬ ਆਏ ਨੇ ਡੀਆਈ ਸਾਹਿਬ ਵੀ ਆਏ ਹੋਏ ਨੇ ਕਿ ਜਿਹੜੀ ਅਥਾਰਟੀ ਵੀ ਸਾਰੀਆਂ ਸਿਚੁਏਸ਼ਨ ਤੋਂ ਨੇਗੇ ਤੇ ਸਟੇਟ ਗਵਰਨਮੈਂਟ ਨਾਲ ਵੀ ਜਿਹੜੀ ਨਿਰੰਤਰ ਜਿਹੜੀ ਗੱਲ ਚੱਲ ਰਹੀ ਹੈ ਸਾਹਿਬ ਸਾਹਿਬ ਨਾਲ ਦੇ ਸਿਟੀ ਤੋਂ ਵੀ ਫੋਰਸ ਮੰਗਾਈ ਗਈ ਹੈ ਹਾਂਜੀ ਇਹ ਜਦੋਂ ਕਾਨੂੰਨ ਦੀ ਵਿਵਸਥਾ ਨੂੰ ਕੰਟਰੋਲ ਕਰਨ ਵਾਸਤੇ ਤਾਂ ਨਾਲ ਦੇ ਜ਼ਿਲ੍ਹਿਆਂ 'ਚ ਹੋਰ ਤੋਂ ਵੀ ਉਹ ਮਗਵਾਂ ਡੀ ਸਾਹਿਬ ਇਹ ਜਿਹੜੀ ਮੌਤਾਂ ਦੀ ਸਥਿਤੀ ਹੈ ਪ੍ਰਸ਼ਾਸਨ ਨੂੰ ਕਦ ਤੱਕ ਕਲੀਅਰ ਹੋ ਜਾਏਗੀ ਕਿ ਹੋਈ ਹੈ ਕਿ ਨਹੀਂ ਹੋਈ ਜਲਦੀ ਪਤਾ ਲੱਗ ਜਾਏਗਾ ਘਟਨਾ ਦੇ गान <laughs> ਚਾਰ ਬੰਦੇ ਮਾਰਦੇ ਨੇ ਗੋਲੀਆਂ ਨਾਲ ਮਾਰਦੇ ਉਹ ਗੱਲ ਕੀ ਸੀ ਉਹ ਹਾਂਜੀ ਦਵਾਈ ਮੰਗੀ ਸੀ ਉਹਨੂੰ ਕੁੱਟਿਆ ਜੀ ਦਵਾਈ ਵਿੱਚ ਕਿੰਨੇ ਬੰਦੇ ਮਰ ਗਏ ਕਿੰਨੇ ਬੰਦੇ ਮਰੇ ਆ ਬੰਦਾ ਮਰ ਗਿਆ ਤਿੰਨ ਤਿੰਨ ਬੰਦੇ ਭਾਈ ਨਾਲ ਇੱਕ ਬੰਦੇ ਮਰੇ ਦਾ ਕਰਕੇ ਬਚਾਉਣ ਦੀ ਖਾਤ ਸਾਡੇ ਗੋਲੀਆਂ ਵਾਲੀ ਜਿਹੜਾ ਮੁੰਡਾ ਕਹਿੰਦਾ ਸੀ ਪਾਧੀਆ ਉਹ ਤੇ ਰੱਬ ਗਿਆ ਅੰਦਰ ਹੋਰ ਨਹੀਂ ਲੱਭਾਈ ਆਲਾ ਬਈ ਸਰਪ੍ਰਿੰਦਰ ਲੱਭਾਈ ਨੰਬਰ ਨਹੀਂ ਜਾਨੂ ਕੁੱਟਰੀ ਆ ਤਲਰ ਰਖ ਆਇਆ ਹਾਜ ਚਲ ਫੜਿਆ ਕੀ ਹੋਇਆ ਕੋਈ ਯਾਰ ਪਾਰ ਹੋਈ ਜਾਈ ਕੀ ਹੋਇਆ ਗੋਲੀ ਯਾਰ ਪਾਰ ਹੋਈ ਜਾਈ ਮੇਰੇ ਹੋਰ ਕਿੰਨੇ ਬੰਦੇ ਫਟੜਾ ਬਹੁਤ ਜ਼ਿਆਦਾ 10 12 ਫਟੜੇ ਸਾਰਿਆਂ ਦੇ ਗੋਲੀਆਂ ਵਧੀਆਂ ਜੀ ਅਧੂ ਅਧੂ ਸ਼ੂਟ ਕਰਾ ਅਧੂ ਆਵੇ ਜਾਣੀ ਹੁਣ ਕੀ ਹੋਇਆ ਆ ਜਾ ਬਈ ਆ ਜਾ ਕੀ ਹੋਇਆ ਕੀ ਹੈ ਕੀ ਹੋਇਆ ਕੀ ਸਾਰਾ ਮਾਮਲਾ ਦੱਸੋ ਰਮਨ ਕੋਈ ਮਾਮਲਾ ਨਹੀਂ ਸੀ ਉਹਨਾਂ ਤੇ ਚੋਰੀ ਦਾ ਕੇਸ ਸੀਗਾ ਤੋ ਚੋਰੀ ਦੇ ਕੇਸ ਚ ਅੰਦਰ ਸੀਗੇ ਉਹਦੀ ਜਮਾਨਤ ਲਈ ਹੋਈ ਸੀਗੀ ਜਮਾਨਤ ਹੋ ਜਾਣੀ ਸੀਗੀ ਉਹਦਾ ਉਹਨਾਂ ਦੀ ਆ ਬਾਹਾਂ ਟੁੱਟੀ ਸੀਗੀ ਹੰਸ ਟੁੱਟਾ ਹੋਇਆ ਸੀਗਾ ਉਹ ਉਦਾਂ ਕਹਿੰਦੇ ਸੀਗੇ ਮੈਨੂੰ ਛੇਤੀ ਕਢਾ ਲਓ ਬਾਹਰ ਇੱਥੇ ਸਖਤੀ ਬਹੁਤ ਆ ਜੇਲ੍ਹ ਦੇ ਵਿੱਚ ਪੁਲਿਸ ਨੇ ਘੁੱਟਿਆ ਪਤਾ ਨਹੀਂ ਪੁਲਸ ਉਹ ਕਹਿੰਦਾ ਮਾਰਦੀ ਆ ਪੁਲਸ ਘੁੱਟਦੀ ਨਾਜਾਇਜ਼ ਘੁੱਟਦੀ ਆ ਪੁਲਸ ਬੇ ਮਤਲਬ ਤੋ ਹੀ ਘੁੱਟਦੀ ਐਂਦੀ ਨਾਜਾਇਜ਼ ਅਸੀਂ ਸਾਡੀ ਚਲਜੀ ਅੰਦਰ ਮਿਲਣ ਨਹੀਂ ਦਿੰਦੀ ਕਿਸੇ ਨੂੰ ਪੁਲਸ ਅਦੋ ਸ੍ਰੀਵਾਰ ਆਇਆ ਅੱਜ ਉਹਦੀ ਲਾਸ਼ ਲੈ ਚਲੇ ਆ ਇੱਕ ਵਾਰੀ ਸਾਡੀ ਮੁਲਾਕਾਤ ਹੋਈ ਆ ਬਸ ਨਹੀਂ ਨਹੀਂ ਲਾਸ਼ ਮਿਲ ਗਈ ਤੁਹਾਨੂੰ ਹਲੇ ਦਿਨ ਦੇ ਹੀ ਨਹੀਂ ਆ ਦੇਖਣ ਹੀ ਨਹੀਂ ਦਿੱਤਾ ਇਹਨਾਂ ਨੇ ਸਾਨੂੰ ਹਲੇ ਤੁਹਾਨੂੰ ਕਿਦੋਂ ਪਤਾ ਲੱਗਿਆ ਸਾਨੂੰ ਪਬਲਿਕ ਨੇ ਦੱਸਿਆ ਵੀ ਬਲਦੇਵ ਮਰ ਗਿਆ ਬਲਦੇਵ ਫੁੱਲ ਵਾਲਾ ਮਰ ਗਿਆ ਤੁਸੀਂ ਪੁੱਛੋਗੇ ਹਾਂਜੀ ਹਾਂਜੀ ਹਾਂ ਸਰ ਹੁਣ ਕੰਮ ਕਰਾਂ ਨਹੀਂ ਜੀ ਸਰ ਸਰ ਸਾਰਾ ਮਾਮਲਾ ਗੱਡੀਆਂ ਨਹੀਂ ਹਾਂਜੀ ਅੱਛਾ ਸਰ ਕੀ ਕੀ ਅੰਦਰ ਦੀ ਸਿਚੁਏਸ਼ਨ ਕੀ ਹੈ ਸਰ ਤੋਂ ਪਹਿਲਾਂ ਔਰ ਕੀ ਕਿਸੇ ਕੈਦੀ ਵੀ ਅਨਫੋਰਚਨਟਲੀ ਡੈਥ ਹੋ ਗਈ ਬਿਕੋਜ਼ ਆਫ ਪਰਹੈਪਸ ਡਰਗ ਪ੍ਰੋਬਲਮ ਵੀ ਡੋਨਟ ਨੋ ਪੋਸਮਾਰਟਮ ਵਿਲ ਟੈਲ ਬਿਕੋਜ਼ ਕੈਦੀ ਦੀ ਡੈਥ ਹੋ ਗਈ ਜਿਹੜੇ ਬਾਕੀ ਸੀਗੇ ਉਹ ਪ੍ਰੋਟੈਸਟ ਕਰ ਰਹੇ ਸੀ ਪ੍ਰੋਟੈਸਟਰਸ ਦੋ ਗਰੁੱਪ ਵਿੱਚ ਸੀ ਅਧਾ ਗਰੁੱਪ ਕਹਿ ਰਿਹਾ ਸੀਗਾ ਕਿ ਅਸੀਂ ਪੀਸਫੁਲ ਪ੍ਰੋਟੈਸਟ ਕਰਨੀ ਆਈ ਅਧਾ ਗਰੁੱਪ ਸ਼ਾਰਪ ਤੇ ਮੂਡ ਦੇ ਵਿੱਚ ਸੀ ਜਿਹੜੇ ਸ਼ਾਰਪੀ ਸੀਗੇ ਉਹਨਾਂ ਨੇ ਜਿਹੜੇ ਪੀਸਫੁਲ ਪ੍ਰੋਟੈਸਟਰ ਸੀਗੇ ਉਹਨਾਂ ਨੂੰ ਵੀ ਕੁੱਟਿਆ ਫਿਰ ਉਹਨਾਂ ਨੇ ਅੰਦਰ ਵਾਲਾ ਦਰਵਾਜ਼ਾ ਤੋੜ ਕੇ ਮੇਨ ਗੇਟ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਸਿਚੁਏਸ਼ਨ ਬੇਕਾਬੂ ਹੋ ਰਹੀ ਸੀ ਜਿੰਨੇ ਵੀ ਜੇਲ੍ਹ ਦੇ ਮੁਲਾਜ਼ਮ ਸਿਗੇ ਸਾਰੇ ਭੱਜ ਕੇ ਬਾਹਰ ਆਏ ਪੁਲਿਸ ਫੋਰਸ ਨੂੰ ਸਦਨਾ ਪਿਆ ਪੁਲਿਸ ਫੋਰਸ ਨੇ ਮਿਨਿਮਲ ਫੋਰਸ ਯੂਜ਼ ਕਰਕੇ ਐਟਲੀਸ ਜਿਹੜਾ ਐਡਮਿਨਿਸਟ੍ਰੇਟਿਵ ਕੰਪਲੈਕਸ ਹੈ ਉਸ ਨੂੰ ਸਿਕਿਉਰ ਕੀਤਾ ਜਿਹੜਾ ਮੇਨ ਗੇਟ ਹੈ ਉਸ ਨੂੰ ਲੌਕ ਕੀਤਾ ਤੇ ਤਕਰੀਬਨ 10 ਵਜੇ ਤੋਂ ਬਾਅਦ ਸਬਸੈਂਟ ਫੋਰਸ ਲੈ ਕੇ ਪੰਜਾਬ ਪੁਲਿਸ ਦੇ ਮੁਲਾਜ਼ਮ ਅੰਦਰ ਗਏ ਕਿਹੜੇ ਵੀ ਪ੍ਰिजनर्स ਅੰਡਰ ਟ੍ਰਾਇਲਸ ਕੈਦੀ ਬਾਹਰ ਕਮਰੇ ਸੀਗੇ ਉਹਨਾਂ ਨੇ ਕੁਝ ਸਿਲੰਡਰ ਨੂੰ ਅੱਗ ਲਗਾਈ ਕੁਝ ਸਿਲੰਡਰ ਬਰਸਟ ਹੋਏ ਬਹੁਤ ਇਤਨਾ ਰੋੜੇ ਦਾ ਉਹਨਾਂ ਨੇ ਪਥਰਾ ਕੀਤਾ ਲੇਕਿਨ ਮਿਨਿਮਲ ਯੂਜ਼ ਆਫ ਫੋਰਸ ਉਹਨਾਂ ਨੂੰ ਸਾਰਿਆਂ ਨੂੰ ਆਪਣੇ ਆਪਣੇ ਬੈਰਕਾਂ ਦੇ ਵਿੱਚ ਬੰਦ ਕੀਤਾ ਤੇ ਅੰਦਰੋਂ ਇੱਕ ਜਿਹੜੇ ਪਰਸਨ ਦੀ ਪਹਿਲਾਂ ਡੈਥ ਹੋਈ ਸੀਗੀ ਉਸਦੀ ਬੋਡੀ ਤੇ ਇੱਕ ਹੋਰ ਜਿਹੜਾ ਹੈਗਾ ਇੰਜਰਡ ਸੀਗਾ ਕੋਈ ਉਹਦੀ ਵੀ ਡੈਥ ਹੋ ਗਈ ਦੋ ਜਿਹੜੀਆਂ ਬਾਡੀਜ਼ ਦੇ ਗਿਆ ਅਸੀਂ ਵਿੱਚੋਂ ਇਵੈਕੂਏਟ ਕੀਤੀਆਂ ਗਿਆ। ਫੋਨ ਸਿਚੁਏਸ਼ਨ ਅਮਨਮਾਨ ਹੈ। ਅ ਇਹਨਾਂ ਨੇ ਜਿਹੜੇ ਕੈਦੀ ਸੀਗੇ ਇਹਨਾਂ ਨੇ ਇਲੈਕਟ੍ਰਿਸਿਟੀ ਪੈਨਲ ਜਿਹੜੇ ਨੇ ਉਹਨਾਂ ਨੂੰ ਅਗਲਾਤੀ। ਅਗ ਲਗਾਨ ਤੋਂ ਬਾਅਦ ਇੱਕ ਬੰਦੇ ਨੂੰ ਪੈਨਲ ਦੇ ਵਿੱਚ ਸੁੱਟਤਾ ਉਹ ਘੰਟੇ ਦੇ ਬਾਅਦ ਰੈਸਕਿਊ ਕੀਤਾ ਉਹਨੂੰ ਹਸਪਿਟਲਾਈਜ਼ ਕੀਤਾ ਗਿਆ। 13 ਜਾਂ 14 ਮਈ 17 ਜਿਹੜੇ ਨੇ ਕੈਦੀ ਹਸਪਤਲ ਦੇ ਵਿੱਚ ਨੇ ਤੇ ਸਾਨੂੰ ਉਮੀਦ ਹੈ ਕਿ ਦੇ ਬਿਲਕੁਲ ਠੀਕ ਹੋ ਰਿਹਾ ਹੈ। जुअलिटीज सर दो ही ने की छह सात डेड बॉडीजुटेड सर कितने लोगों को गोली लगी है आई uh, थिंक कुछ लोग हॉस्पिटल शिफ्ट हुए हैं उनका भी मोयना होगा जो मेडिकल रिपोर्ट बताएंगे असल तो तब मालूम पड़ेगा हम तो अंदर जेल के अंदर एक्शन के अंदर ही थे हॉस्पिटल की खबर भी हमें है नहीं एक लेकिन ऐसा क्या हुआ कि गोली चलानी पड़ी के बारह तेरह लोग लगी तकरीबन बारह तेरह सौ कैदी अपना इनर गेट को तोड़ के आउटर गेट को तोड़ के एडमिनिस्ट्रेटिव कॉम्प्लेक्स के अंदर घुसाए और जेल ब्रेक हो सकता था आई थिंक ये लॉ एंड ऑर्डर सिचुएशन थी इसमें तो कुछ ना कुछ करना ही पड़ना सर कैदियों की मांग थी की हवलदार पे 302 का पर्चा दिया जाए उसमें क्या किया गया ये सुबह देखेंगे अब मालूम नहीं कौन सा कैदी था कौन सी मांग थी और नहीं, कौन सा पे नहीं, हौँदार हौँदार जिस थी, पूरे जेल प्रशासन पे ही दी वजह से ये हुआ था आई थिंक एसडीएम इंक्वास विल कम आउट